ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ। ਇਹ ਬੇਨੰਤੀ ਸੁਣ ਪ੍ਰਭ ਮੇਰੇ, ਦੇਹ ਨਾਮ ਕਰ ਆਪਣੇ ਚੇਰੇ। ਦਰਸ਼ਨ ਪਿਆਸੀ ਦਿਨ ਰਾਤ, ਚਿਤਵੋ ਅਣਦਿਨ ਨੀਤ। ਖੋਲ ਕਪਟ ਗੁਰ ਮੇਲੀਆ, ਨਾਨਕ ਹਰ ਸੰਗ ਮੀਤ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸ਼ਲੋਕ। ਦੀਨ ਵਿਆਪੈ ਜਗਤ ਕੋ, ਤੁਰੀਆ ਪਾਵੈ ਕੋਏ। ਨਾਨਕ ਸੰਤ ਨਿਰਮਲ ਭਏ, ਜਿਨ ਮਨ ਵਸਿਆ ਸੋਏ। ਪੌੜੀ। ਤ੍ਰਿਤ੍ਰਿਆ ਤ੍ਰੈ ਗੁਣ ਬਿਖੈ ਫਲ, ਕਬ ਉਤਮ ਕਬ ਨੀਚ। ਨਰਕ ਸੁਰਗ ਪਰਮ ਤਉ ਕਣੋ, ਸਦਾ ਸੰਘਾਰੈ ਮੀਚ। ਹਰਖ ਸੋਗ ਸਹਿਸਾ ਸੰਸਾਰ, ਹਉ ਹਉ ਕਰਤ ਬਿਹਾਏ। ਜਿਨ ਕੀਏ ਤਿਸੈ ਨ ਜਾਣਨੀ, ਚਿਤ ਵਹਿ ਅਨਕੀ ਉਪਾਏ। ਆਦ ਬਿਆਰ ਉਪਾਦ ਰਸ, ਕਬਹੂ ਨ ਟੂਟੈ ਤਾਪ। ਪਾਰ ਬ੍ਰਹਮ ਪੂਰਨ ਤਣੀ, ਨਹਿ ਬੂਝੈ ਪਰਤਾਪ। ਮੋਹ ਭਰਮ ਬੂੜਤ ਕਣੋ, ਮਹਾ ਨਰਕ ਮਹਿ ਬਾਸ। ਕਰ ਕਿਰਪਾ ਪ੍ਰਭ ਰਾਖ ਲੇਹੁ, ਨਾਨਕ ਤੇਰੀ ਆਸ। ਕਰ ਕਿਰਪਾ ਪ੍ਰਭ ਰਾਖ ਲੇਹੁ, ਨਾਨਕ ਤੇਰੀ ਆਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰੂ ਪਿਆਰੇ, ਗੁਰੂ ਸਵਾਰੇ, ਸਤਸੰਗੀ ਜਨੋ, ਰੋਜ਼ਾਨਾ ਦੀ ਤਰ੍ਹਾਂ ਪਾਤਸ਼ਾਹ ਜੀ ਕੀ ਅਪਾਰ ਕਿਰਪਾ ਬਖਸ਼ਿਸ਼ ਦਾ ਸਦਕਾ ਅੰਮ੍ਰਿਤ ਵੇਲੇ ਦੇ ਦੀਵਾਨਾਂ ਵਿਖੇ ਹਾਜ਼ਰੀਆਂ ਭਰ ਰਹੇ ਹੋ। ਆਓ ਲੜੀਵਾਰ ਗੁਰਬਾਣੀ ਦੀ ਵਿਚਾਰ ਨਾਲ ਜੁੜਨਾ ਕਰੀਏ ਜੀ।
ਅੱਜ ਦਾ ਸ਼ਬਦ ਪੰਜਵੇਂ ਪਾਤਸ਼ਾਹ ਜੀ ਦੀ ਰਚਿਤ ਗੁਰਬਾਣੀ ਥਿਤੀ ਗਉੜੀ ਮਹੱਲਾ ਪੰਜਵਾਂ, ਜਿਸ ਦੀ ਵਿਚਾਰ ਸਰਵਣ ਕਰਦੇ ਹੋਏ ਆਪਾਂ ਦੋ ਸੌ ਸਤਾਨਵੇਂ ਅੰਗ ਤੇ ਪਹੁੰਚੇ ਹਾਂ। ਤੀਸਰਾ ਸ਼ਲੋਕ, ਤੀਸਰੀ ਪੌੜੀ, ਇਸ ਦਾ ਪਾਠ ਆਪ ਜੀ ਨੇ ਸਰਵਣ ਕੀਤਾ ਹੈ। ਇਸ ਸ਼ਬਦ ਰਾਹੀਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਪੰਜਵੇਂ ਸ਼ਹਿਨਸ਼ਾਹ ਸ਼ਹੀਦਾਂ ਦੇ ਸਰਤਾਜ ਕੀ ਉਪਦੇਸ਼ ਬਖਸ਼ਿਸ਼ ਕਰਦੇ ਹਨ। ਆਓ ਆਰੰਭ ਕਰਕੇ ਸਰਵਣ ਕਰੀਏ। ਉਸ ਤੋਂ ਪਹਿਲਾਂ ਆਪਣੀਆਂ ਅਤੇ ਦਾਸ ਦੀਆਂ ਗੁਰੂ ਚਰਨਾਂ ਵਿੱਚ ਲਵਾਓ ਹਾਜ਼ਰੀਆਂ। ਗੁਰੂ ਕਾ ਬਖਸ਼ਿਆ ਫਤਿਹ ਦਾ ਨਾਰਾ ਕਰੋ ਬੁਲੰਦ, ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸ਼ਲੋਕ। ਤੀਨ ਵਿਆਪੈ ਜਗਤ ਕੋ ਤੁਰੀਆ ਪਾਵੈ ਕੋਏ। ਨਾਨਕ ਸੰਤ ਨਿਰਮਲ ਭਏ ਜਿਨ ਮਨ ਵਸਿਆ ਸੋਏ। ਵਾਹਿਗੁਰੂ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਰਚਨਾ ਪਵਿੱਤਰ ਗੁਰਬਾਣੀ ਥਿਤੀ ਗਉੜੀ ਮਹੱਲਾ ਪੰਜਵਾਂ ਦਾ ਤੀਸਰਾ ਸ਼ਬਦ, ਤੀਸਰੀ ਤਿੱਥ ਦੇ ਰਾਹੀਂ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਕੀ ਉਪਦੇਸ਼ ਬਖਸ਼ਿਸ਼ ਕਰਦੇ ਹਨ ਕਿ ਹੇ ਨਾਨਕ, ਜਗਤ ਦੇ ਜੀਵਾਂ ਉੱਤੇ ਮਾਇਆ ਦੇ ਤਿੰਨ ਗੁਣਾਂ ਦਾ ਬੜਾ ਪ੍ਰਭਾਵ ਹੈ। ਤ੍ਰਿਤੀਆ ਤੀਨ ਵਿਆਪੈ ਜਗਤ ਕੋ, ਭਾਵ ਰਜੋ ਤਮੋ ਸਤੋ, ਇਹਨਾਂ ਤਿੰਨਾਂ ਗੁਣਾਂ ਦਾ ਜ਼ੋਰ ਪਿਆ ਰਹਿੰਦਾ ਹੈ। ਕਦੇ ਬੰਦਾ ਕਿਸੇ ਅਵਸਥਾ 'ਚ ਹੈ, ਕਦੇ ਕਿਸੇ ਅਵਸਥਾ 'ਚ ਹੈ। ਔਰ ਇਹ ਤਿੰਨੇ ਜਿਹੜੇ ਮਾਇਆ ਦੇ ਗੁਣ ਹਨ, ਇਹ ਜੀਵ ਨੂੰ ਦੁੱਖ ਸੁੱਖ ਵਿੱਚ ਪਾਈ ਰੱਖਦੇ ਹੈ। ਕਬਹੂ ਜੀਅੜਾ ਊਬ ਚੜਤ ਹੈ, ਕਬਹੂ ਜਾਏ ਪਿਆਲੈ, ਲੋਭੀ ਜੀਅੜਾ ਥਿਰ ਨਾ ਰਹਿਤ ਹੈ, ਚਾਰੇ ਕੁੰਡਾਂ ਭਾਲੈ। ਪਰ ਅੱਗੇ ਪਾਤਸ਼ਾਹ ਜੀ ਕਹਿੰਦੇ ਤੁਰੀਆ ਪਾਵੈ ਕੋਏ, ਤੁਰੀਆ ਚੌਥਾ ਪਦ ਹੈ। ਇਹ ਚੌਥਾ ਪਦ ਪਰਮੇਸ਼ਰ ਦੇ ਨਾਲ ਜੋੜਨ ਵਾਲਾ ਹੈ, ਜਿਸ ਨੂੰ ਇੱਥੇ ਤੁਰੀਆ ਲਿਖਿਆ ਬਾਣੀ ਵਿੱਚ, ਇਸ ਨੂੰ ਕਲ ਵੀ ਲਿਖਿਆ। ਰਜ ਤਮ ਸਤ ਕਲ ਤੇਰੀ ਛਾਇਆ, ਚੌਥਾ ਗੁਣ ਪਰਮ ਪਦ ਪਾਇਆ।
ਜਿਹੜੇ ਤਿੰਨ ਗੁਣ ਹਨ, ਇਹ ਸਾਨੂੰ ਸੰਸਾਰ ਦੇ ਵਿੱਚ ਜੋੜ ਕੇ ਰੱਖਦੇ ਹੈ, ਸੰਸਾਰ ਦੇ ਵਿੱਚ ਭਟਕਾਉਂਦੇ ਹੈ, ਪਰ ਚੌਥਾ ਗੁਣ ਜਿਹੜਾ ਇਸ ਮਾਇਆ ਚੋਂ ਕੱਢ ਕੇ ਸਾਨੂੰ ਪਰਮੇਸ਼ਰ ਨਾਲ ਜੋੜਦਾ ਹੈ। ਜਿਸ ਤਰ੍ਹਾਂ ਆਨੰਦ ਸਾਹਿਬ ਵਿੱਚ ਵੀ ਇਹ ਕਲ ਸ਼ਬਦ ਆਉਂਦਾ ਹੈ, ਵਾਜੇ ਪੰਜ ਸਭ ਤਿਤ ਘਰ ਸੁਭਾਗੈ, ਕਲਾ ਜਿਤ ਕਰ ਧਾਰੀਐ। ਉਹ ਵੀ ਇਸੇ ਚੌਥੇ ਪਦ ਦਾ ਹੀ ਅਰਥ ਹੈ, ਚੌਥੀ ਅਵਸਥਾ ਦੀ ਗੱਲ ਹੈ। ਪਾਤਸ਼ਾਹ ਕਹਿੰਦੇ ਲਗਭਗ ਦੁਨੀਆ ਤਿੰਨਾਂ ਗੁਣਾਂ ਵਿੱਚ ਹੀ ਵਿਚਰਦੀ ਰਹਿੰਦੀ ਹੈ, ਭਟਕਦੀ ਰਹਿੰਦੀ ਹੈ। ਕੋਈ ਵਿਰਲਾ ਹੈਨ ਵਿਰਲੇ ਨਾਹੀ ਘਣੇ ਫੈਲ ਫੱਕੜ ਸੰਸਾਰ। ਵਿਰਲੇ ਵਿਰਲੇ ਹਨ ਜਿਹੜੇ ਉਸ ਪਰਿਪੂਰਨ ਪਰਮੇਸ਼ਰ ਪਰਮਾਤਮਾ ਨਾਲ ਜੁੜਦੇ ਆ, ਨਹੀਂ ਤਾਂ ਲਗਭਗ ਦੁਨੀਆ ਮਾਇਆ ਦੇ ਵਿੱਚ ਹੀ ਉਲਝੀ ਹੋਈ ਹੈ, ਮਾਇਆ ਆਪਣੇ ਵਿੱਚ ਉਲਝਾ ਕੇ ਰੱਖਦੀ ਹੈ। ਕੋਈ ਵਿਰਲਾ ਹੀ ਗੁਰੂ ਕਿਰਪਾ ਸਦਕਾ ਚੌਥੀ ਅਵਸਥਾ ਨੂੰ ਪ੍ਰਾਪਤ ਕਰਦਾ। ਕੌਣ? ਨਾਨਕ ਸੰਤ ਨਿਰਮਲ ਭਏ ਜਿਨ ਮਨ ਵਸਿਆ ਸੋਏ। ਜਿਨ੍ਹਾਂ ਮਨੁੱਖਾਂ ਦੇ ਮਨ ਵਿੱਚ ਉਹ ਪਰਮਾਤਮਾ ਆ ਵਸਦਾ ਹੈ, ਉਹ ਚੌਥੀ ਅਵਸਥਾ ਵਿੱਚ ਜਾ ਵੜਦਾ ਹੈ। ਜਾਗਤ ਸੁਪਨ ਸੁਖੋਪਤੀ ਤੁਰੀਆ, ਆਤਮ ਭੂਪਤ ਕੀਏ ਪੁਰੀਆ। ਹੁਣ ਆਪਾਂ ਜਾਗਤ ਵਿੱਚ ਬੈਠੇ ਹਾਂ, ਫਿਰ ਸੌਂ ਜਾਂਦੇ ਹਾਂ, ਕਈ ਵਾਰੀ ਇੰਨੀ ਗੂੜ੍ਹੀ ਨੀਂਦ ਵਿੱਚ ਚਲੇ ਜਾਂਦੇ ਹਾਂ, ਉਹਨੂੰ ਸੁਖੋਪਤੀ ਵੀ ਕਹਿ ਦਿੰਦੇ ਆ, ਜਾਂ ਇਉਂ ਕਹਿ ਦਿਓ ਕਿ ਕਦੇ ਬੰਦਾ ਗਿਆਨ ਵਿੱਚ ਹੁੰਦਾ, ਕਦੇ ਅਗਿਆਨਤਾ ਵਿੱਚ ਹੁੰਦਾ, ਕਦੇ ਇੰਨਾ ਡੂੰਘਾ ਡੁੱਬ ਜਾਂਦਾ ਹੈ ਕਿ ਉਹਨੂੰ ਚੰਗੇ ਮਾੜੇ ਦਾ ਵੀ ਪਤਾ ਨਹੀਂ ਲੱਗਦਾ। ਇਹ ਵੀ ਤਿੰਨ ਹਨ। ਇਸ ਕਰਕੇ ਮਨੁੱਖ ਜਿਹੜਾ ਹੈ ਤਿੰਨਾਂ ਗੁਣਾਂ ਦੇ ਵਿੱਚ ਹੀ ਵਿਚਰਦਾ ਰਹਿੰਦਾ ਹੈ, ਭਟਕਦਾ ਰਹਿੰਦਾ ਹੈ। ਜਿਨ੍ਹਾਂ ਦੇ ਹਿਰਦੇ ਵਿੱਚ ਹਰੀ ਦੇ ਨਾਮ ਦਾ ਵਾਸਾ ਹੋ ਗਿਆ, ਉਹਨਾਂ ਦਾ ਮਨ ਪਵਿੱਤਰ ਹੋ ਗਿਆ ਔਰ ਉਹਨਾਂ ਦਾ ਮਨ ਪਰਮੇਸ਼ਰ ਨਾਲ ਜੁੜ ਕਰਕੇ ਨਿਰਮਲ ਹੋ ਗਿਆ ਗੁਰੂ ਪਿਆਰਿਓ, ਔਰ ਉਹ ਸੰਤ ਜਨ ਪਵਿੱਤਰ ਜੀਵਨ ਵਾਲੇ ਬਣ ਕੇ ਪਰਮੇਸ਼ਰ ਵਿੱਚ ਮਿਲ ਜਾਂਦੇ ਹਨ। ਅੱਗੇ ਪੌੜੀ ਲਿਖਦੇ ਆ, ਪੌੜੀ ਜਿਹੜੀ ਹੈ ਸ਼ਲੋਕ ਦੇ ਹੀ ਅਰਥ ਕਰਦੀ ਹੈ। ਭਾਵ ਪੌੜੀ ਵੀ ਸਤਿਗੁਰੂ ਹੋਰ ਵੀ ਗੱਲ ਖੋਲ ਕੇ ਲਿਖਦੇ ਆ। ਇਹਨਾਂ ਤਿੰਨਾਂ ਗੁਣਾਂ ਦੇ ਪ੍ਰਭਾਵ ਨਾਲ ਬੰਦਾ ਕੈਸਾ ਬਣ ਜਾਂਦਾ ਹੈ, ਜੀਵ ਦਾ ਕੈਸਾ ਜੀਵਨ ਬਣ ਜਾਂਦਾ ਹੈ, ਸੁਭਾਅ ਅਵਸਥਾ ਕੈਸੀ ਬਣ ਜਾਂਦੀ ਹੈ। ਪੌੜੀ ਤ੍ਰਿਤੀਆ ਤੇ ਗੁਣ ਬਿਖੈ ਫਲ। ਇਹ ਤਿੰਨ ਗੁਣ ਜਿਹੜੇ ਹਨ, ਇਹ ਵਿਸ਼ੇ ਵਿਕਾਰਾਂ ਦੇ ਫਲ ਰੂਪ ਦਿੰਦੇ ਹਨ। ਚਾਹੇ ਮਨੁੱਖ ਰਜੋ ਗੁਣ ਵਿੱਚ ਹੈ ਤਾਂ ਉਹਦੇ ਅੰਦਰ ਹੰਕਾਰ ਹੋ ਜਾਂਦਾ ਹੈ ਕਿ ਮੈਂ ਬੜਾ ਅਮੀਰ ਹਾਂ, ਮੈਂ ਬੜਾ ਰਾਜਾ ਹਾਂ। ਭਾਵੇਂ ਉਹ ਦਾਨ ਕਰਦਾ, ਉਹ ਦਾਨ ਕਰਦਾ ਹੋਇਆ ਵੀ ਹੰਕਾਰ ਰੂਪੀ ਵਿਕਾਰ ਨੂੰ ਪ੍ਰਾਪਤ ਹੋ ਜਾਂਦਾ ਹੈ।
ਤੇ ਜਾਂ ਫਿਰ ਗੁਰੂ ਪਿਆਰਿਓ ਤਮੋ ਗੁਣ ਦੇ ਵਿੱਚ ਬੰਦੇ ਦੀ ਅਵਸਥਾ ਬਣ ਜਾਂਦੀ ਹੈ ਕਿ ਸਭ ਕੁਝ ਮੇਰਾ ਹੀ ਹੋਵੇ, ਅਗਿਆਨਤਾ ਦੇ ਹਨੇਰੇ ਵਿੱਚ ਡੁੱਬ ਜਾਂਦਾ ਹੈ। ਤਮਾ ਹੈ ਅਗਿਆਨਤਾ, ਹਨੇਰਾ। ਤਾਂ ਪ੍ਰੀਤਮ ਜੀ ਕਹਿੰਦੇ ਤਿੰਨ ਗੁਣ ਜਿਹੜੇ ਹਨ ਇਹ ਵਿਸ਼ੇ ਵਿਕਾਰਾਂ ਦਾ ਫਲ ਦਿੰਦੇ ਹੈ, ਕਬ ਉੱਤਮ ਕਬ ਨੀਚ, ਔਰ ਸਾਡੇ ਮਨ ਦੀ ਅਵਸਥਾ ਜਿਹੜੀ ਹੈ ਇਹ ਬਦਲਦੀ ਰਹਿੰਦੀ ਹੈ। ਕਦੇ ਮਨ ਸਾਡਾ ਚੰਗੀ ਅਵਸਥਾ ਉੱਚੀ ਅਵਸਥਾ 'ਚ ਹੁੰਦਾ ਹੈ ਤੇ ਕਦੇ ਜਮਾਂ ਹੀ ਨੀਵੀਂ ਅਵਸਥਾ ਵਿੱਚ। ਕਬਹੂ ਜੀਅਰਾ ਊਬ ਚੜਤ ਹੈ, ਕਬਹੂ ਜਾਏ ਭਿਆਲੈ, ਲੋਭੀ ਜੀਅਰਾ ਥਿਰ ਨਾ ਰਹਿਤ ਹੈ, ਚਾਰੇ ਕੁੰਡਾਂ ਭਾਲੈ। ਇਹਨਾਂ ਤਿੰਨਾਂ ਗੁਣਾਂ ਦਾ ਸਦਕਾ ਹੀ ਨਰਕ ਸੁਰਗ ਭਰਮ ਤਉ ਘਣੋ, ਨਰਕਾਂ ਤੇ ਸੁਰਗਾਂ ਦੇ ਵਿੱਚ ਭਟਕਦਾ ਰਹਿੰਦਾ ਹੈ। ਹਿੰਦੂ ਮਤ ਨੇ ਨਰਕ ਸੁਰਗ ਦੇ ਬੜੇ ਹੀ ਲੋਕਾਂ ਨੂੰ ਗੁਰੂ ਪਿਆਰੋ ਸਰੂਪ ਦਿਖਾਏ ਆ, ਪਰ ਗੁਰਮਤ ਨੇ ਇਹਨੂੰ ਦੁੱਖ ਤੇ ਸੁੱਖ ਲਿਖਿਆ। ਕਦੇ ਇਹ ਜੀਵ ਦੁਖੀ ਹੁੰਦਾ, ਕਦੇ ਸੁਖੀ ਹੁੰਦਾ। ਦੁੱਖ ਨਰਕਾਂ ਦਾ ਰੂਪ ਹੈ, ਸੁੱਖ ਜਿਹੜਾ ਹੈ ਉਹ ਸਵਰਗਾਂ ਦਾ ਰੂਪ ਹੈ। ਇਸ ਕਰਕੇ ਨਰਕ ਸੁਰਗ ਭਰਮ ਤੋਂ ਘਣੋ ਇਹ ਜੀਵ ਨਰਕਾਂ ਸੁਰਗਾਂ ਦੇ ਵਿੱਚ ਭਟਕਦਾ ਰਹਿੰਦਾ ਹੈ, ਸਦਾ ਸੰਘਾਰੈ ਮੀਚ, ਔਰ ਇਸ ਨੂੰ ਮੌਤ ਦਾ ਡਰ ਵੀ ਹਮੇਸ਼ਾ ਬਣਿਆ ਰਹਿੰਦਾ, ਕਿਤੇ ਮਰ ਨਾ ਜਾਵਾਂ। ਔਰ ਗੁਰੂ ਪਿਆਰਿਓ ਆਤਮਿਕ ਮੌਤ ਤਾਂ ਇਹ ਮਰਿਆ ਹੀ ਰਹਿੰਦਾ, ਭਾਵ ਆਤਮਿਕ ਮੌਤ ਤਾਂ ਇਹਦੀ ਹੋਈ ਜਾਂਦੀ ਆ, ਇਹਦੀ ਜ਼ਮੀਰ ਮਰ ਜਾਂਦੀ ਆ। ਰਜੋ ਤਮੋ ਸਤੋ ਇਹਨਾਂ ਤਿੰਨਾਂ ਗੁਣਾਂ ਵਿੱਚ ਵਿਚਰਦਿਆਂ ਹੋਇਆਂ ਤੇ ਦੂਜੀ ਮੌਤ ਦਾ ਡਰ ਵੀ ਲੱਗਿਆ ਰਹਿੰਦਾ। ਇਸ ਕਰਕੇ ਹਰਖ ਸੋਗ ਸਹਿਸਾ ਸੰਸਾਰ, ਕਦੇ ਖੁਸ਼ੀ ਕਦੇ ਗਮੀ, ਹਉ ਹਉ ਕਰਤ ਵਿਹਾਏ, ਸਾਰੀ ਜ਼ਿੰਦਗੀ ਹੰਕਾਰ ਦੇ ਵਿੱਚ ਬਤੀਤ ਹੋ ਜਾਂਦੀ ਹੈ। ਮੈਂ, ਮੇਰੀ, ਇਹ ਵੋ, ਇਦਾਂ ਕਰਦਿਆਂ ਹੋਇਆਂ ਇਹਦਾ ਸਮਾਂ ਇਦਾਂ ਹੀ ਲੰਘ ਜਾਂਦਾ। ਤਿੰਨਾਂ ਗੁਣਾਂ ਦੇ ਅਧੀਨ ਜੀਵਾਂ ਦੀ ਉਮਰ ਹੰਕਾਰ ਵਿੱਚ ਹੀ ਖਤਮ ਹੋ ਜਾਂਦੀ ਹੈ, ਵਿਸ਼ੇ ਵਿਕਾਰਾਂ ਦੇ ਚੱਕਰਾਂ ਵਿੱਚ ਹੀ ਫਸਿਆ ਹੋਇਆ ਬਣਿਆ ਰਹਿੰਦਾ ਹੈ ਔਰ ਲੰਘ ਜਾਂਦਾ ਹੈ ਦੁਨੀਆ ਦੇ ਵਿੱਚੋਂ। ਜਿਨ ਕੀਏ ਤਿਸੇ ਨ ਜਾਣਨੀ, ਜਿਸ ਨੇ ਜੀਵ ਨੂੰ ਸਾਜਿਆ ਹੈ ਉਸ ਨੂੰ ਯਾਦ ਨਹੀਂ ਕਰਦਾ। ਚਿਤਵੈ ਅਨਕੋ ਪਾਏ, ਹੋਰ ਅਨੇਕਾਂ ਉਪਾਅ ਕਰਦਾ ਹੈ, ਪਰ ਜਿਸ ਪਰਮਾਤਮਾ ਨੇ ਪੈਦਾ ਕੀਤਾ ਉਹਦੇ ਨਾਲ ਡੂੰਘੀ ਸਾਂਝ ਨਹੀਂ ਪਾਉਂਦਾ। ਤੀਰਥਾਂ ਦੇ ਇਸ਼ਨਾਨ ਕਰਨੇ, ਜਲ ਧਾਰੇ ਕਰਨੇ, ਧੂਣੀਆਂ ਤਾਪਣੀਆਂ ਆਦਿ ਇਹ ਧਾਰਮਿਕ ਯਤਨ ਤਾਂ ਬਹੁਤ ਕਰਦਾ, ਪਰ ਪਰਮੇਸ਼ਰ ਨਾਲ ਨਹੀਂ ਜੁੜਦਾ। ਜਿਸ ਨਾਲ ਜੁੜਿਆ ਇਸ ਦੇ ਇਹ ਤਿੰਨਾਂ ਗੁਣਾਂ ਚੋਂ ਨਿਕਲ ਕੇ ਚੌਥੇ ਗੁਣ ਵਿੱਚ ਪ੍ਰਵੇਸ਼ ਕਰ ਜਾਵੇ।
ਇਸ ਕਰਕੇ ਪਾਤਸ਼ਾਹ ਜੀ ਕਹਿੰਦੇ, ਇਹਨਾਂ ਤਿੰਨਾਂ ਗੁਣਾਂ ਕਰਕੇ ਆਦ ਬਿਆਦ ਉਪਾਦ ਰਸ ਕਬੂ ਨ ਟੂਟੈ ਤਾਪ, ਇਹਨਾਂ ਤਿੰਨ ਤਾਪਾਂ ਦੇ ਵਿੱਚ ਫਸਿਆ ਰਹਿੰਦਾ। ਦੁਨੀਆ ਦੇ ਰਸਾਂ ਚਸਕਿਆਂ ਦੇ ਕਾਰਨ ਜੀਵ ਮਨ ਦੇ ਰੋਗ, ਸਰੀਰ ਦੇ ਰੋਗ ਤੇ ਹੋਰ ਅਨੇਕਾਂ ਤਰ੍ਹਾਂ ਦੇ ਦੁੱਖ ਕਲੇਸ਼ਾਂ ਨੂੰ ਪ੍ਰਾਪਤ ਕਰਦਾ ਰਹਿੰਦਾ। ਆਦ ਰੋਗ ਵਿਆਧ ਤੇ ਉਪਾਦ, ਆਦ ਹੋ ਗਏ ਜਿਹੜੇ ਪਿਛਲੇ ਕੀਤੇ ਹੋਏ ਕਰਮ ਹੈ, ਜਿਨ੍ਹਾਂ ਦੇ ਫਲ ਇਹਨੂੰ ਭੋਗਣੇ ਪੈਣੇ ਆ, ਇਹਦੀ ਸੈਂਸਰੀ ਵਿੱਚ, ਇਹਦੀ ਮੈਮਰੀ ਵਿੱਚ ਪਏ ਹਨ ਉਹਨਾਂ ਦੇ ਸੰਸਕਾਰ। ਔਰ ਵਿਆਧ ਹੋ ਗਈਆਂ ਮਨਮਤ ਕਰਕੇ ਗੁਰੂ ਪਿਆਰਿਓ, ਕਿਸੇ ਕਾਰਨ ਲੜਾਈ ਹੋਈ, ਝਗੜੇ ਹੋਏ ਤਾਂ ਬਿਮਾਰੀਆਂ ਪੈਦਾ ਹੋ ਗਈਆਂ, ਉਪਾਧੀਆਂ ਭਾਵ ਗਲਤੀਆਂ ਕਰਕੇ ਦੁਖੀ। ਇਹਨਾਂ ਰਸਾਂ ਕਸਾਂ ਦੇ ਕਾਰਨ ਇਹ ਤਿੰਨੇ ਤਾਪ ਇਹਨੂੰ ਲੱਗੇ ਰਹਿੰਦੇ ਆ। ਤਿੰਨੋਂ ਤਾਪ ਨਿਵਾਰਨ ਹਾਰਾ, ਦੁਖ ਹੰਤਾ ਸੁਖ ਰਾਸ, ਤਾਕੋ ਬਿਖਮ ਬਿਗਨ ਨ ਕੋ ਲਾਗੈ, ਜਾ ਕੀ ਪ੍ਰਭ ਆਗੈ ਅਰਦਾਸ। ਸੋ ਇਹ ਤਿੰਨ ਤਾਪ ਇਹਨੂੰ ਚੜ੍ਹੇ ਰਹਿੰਦੇ ਹਨ ਇਹਨਾਂ ਤਿੰਨਾਂ ਗੁਣਾਂ ਕਰਕੇ। ਝਗੜੇ ਝਮੇਲੇ ਚੰਬੜੇ ਰਹਿੰਦੇ ਆ, ਕਦੇ ਇਸ ਮਨ ਦਾ ਦੁੱਖ ਕਲੇਸ਼ ਮਿਟਦਾ ਨਹੀਂ। ਪਾਰ ਬ੍ਰਹਮ ਪੂਰਨ ਧਣੀ, ਉਹ ਪਰਿਪੂਰਨ ਪਰਮੇਸ਼ਰ ਪਰਮਾਤਮਾ ਜੋ ਸਰਬ ਕਲਾ ਸਮਰੱਥ ਹੈ, ਜੋ ਇਸ ਦੇ ਤਾਪ ਨੂੰ ਦੂਰ ਕਰ ਸਕਦਾ ਹੈ, ਨਹਿ ਬੂਝੈ ਪ੍ਰਤਾਪ, ਇਹ ਉਸ ਪਰਮੇਸ਼ਰ ਦੀ ਪਾਵਰ ਨੂੰ ਨਹੀਂ ਸਮਝਦਾ। ਜੇ ਸਮਝੇ ਤੇ ਇਹਨਾਂ ਰਸਾਂ ਕਸਾਂ ਚੋਂ ਨਿਕਲ ਕੇ ਉਸ ਪਰਮੇਸ਼ਰ ਨੂੰ ਯਾਦ ਕਰੇ। ਰਸਾਂ ਕਸਾਂ ਵਿੱਚ ਫਸਿਆ ਹੋਇਆ ਮਨੁੱਖ ਉਸ ਪਰਮੇਸ਼ਰ ਤੋਂ ਵਿਛੜਿਆ ਰਹਿੰਦਾ ਹੈ, ਜਿਸ ਕਾਰਨ ਮੋਹ ਭਰਮ ਬੂੜਤ ਘਣੋ, ਮੋਹ ਮਮਤਾ ਭਰਮ ਭੁਲੇਖੇ ਕਰਮ ਕਾਂਡਾਂ ਦੇ ਵਿੱਚ ਇਹ ਡੁੱਬਦਾ ਰਹਿੰਦਾ ਹੈ, ਭਟਕਣਾ ਰਹਿੰਦਾ ਹੈ, ਗੋਤੇ ਖਾ ਰਹੀ ਹੈ ਇਹਦੀ ਆਤਮਾ। ਮਹਾ ਨਰਕ ਮੈਂ ਵਾਸ, ਇਸ ਤਰ੍ਹਾਂ ਫਿਰ ਇਸ ਦਾ ਨਰਕਾਂ ਦੇ ਵਿੱਚ ਵਾਸਾ ਹੋ ਜਾਂਦਾ। ਮੇਰੇ ਪ੍ਰੀਤਮ ਜੀ ਕਹਿੰਦੇ, ਆਓ ਬੇਨਤੀ ਕਰੀਏ, ਕਰ ਕਿਰਪਾ ਪ੍ਰਭ ਰਾਖ ਲੇਹੋ, ਹੇ ਮਾਲਕ ਤੁਸੀਂ ਕਿਰਪਾ ਕਰਕੇ ਬਚਾ ਲਓ। ਨਾਨਕ ਤੇਰੀ ਆਸ, ਇਸ ਨਾਨਕ ਨੂੰ ਤੇਰੀ ਹੀ ਆਸ ਹੈ। ਏਦਾਂ ਦੀ ਅਰਦਾਸ ਬੇਨਤੀ ਕਰਕੇ ਜੀਵ ਜਿਹੜਾ ਹੈ ਇਹਨਾਂ ਦੁੱਖਾਂ ਚੋਂ ਨਿਕਲ ਸਕਦਾ ਹੈ। ਇਹ ਸੀ ਤੀਸਰੀ ਤਿਥ, ਕਿਉਂਕਿ ਥਿੱਤੀ ਗਉੜੀ ਹੈ, ਥਿੱਤੀ ਗਉੜੀ ਦਾ ਇਹ ਤੀਸਰਾ ਸ਼ਬਦ ਸ਼ਲੋਕ ਤੇ ਪੌੜੀ ਅੰਗ ਸਰਵਣ ਕੀਤਾ। ਵਿਚਾਰਾ ਇੱਥੇ ਰੋਕਦੇ ਆ, ਬੋਲਦੇ ਅਨੇਕਾਂ ਅੱਖਰ ਬਾਅਦ ਘਾਟ ਹੋ ਜਾਂਦੇ। ਸਿੱਖ ਸੰਗਤਾਂ ਦੀ ਸਤਿਗੁਰੂ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਸਮਾਪਤੀ ਕਰੀਏ, ਬੁਲਾਓ ਫਤਿਹ, ਪਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।